ਨੂੰ ਲੈ ਕੇ ਪੂਰੀ ਤਿਆਰੀ ਹੈ। ਅਸੀਂ ਅ, ਵਚਨਬੱਧ ਹਾਂ ਕਿ ਜ਼ਿਲ੍ਹੇ ਦੇ ਵਿੱਚ ਨਿਰਪੱਖ ਤੇ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਸ਼ਾਂਤਮਈ ਜਿਹੜੀਆਂ ਚੋਣਾਂ ਕਰਵਾਈਆਂ ਜਾ ਸਕਣ। ਅੱਜ ਇਸ ਸੰਬੰਧੀ ਅ, ਸਵੇਰ ਤੋਂ ਲੈ ਕੇ ਅ, ਹੁਣ ਰਾਤ ਤੱਕ ਵੀ ਸਾਡੀਆਂ ਪੁਲਿਸ ਦੀਆਂ ਅ- ਅਲੱਗ-ਅਲੱਗ ਆਪਰੇਸ਼ਨਲ ਕਾਰਵਾਈਆਂ ਚੱਲ ਰਹੀਆਂ, ਜਿਹਦੇ ਵਿੱਚ ਮਾਰਨਿੰਗ ਅੱਜ ਗਿਆਰਾਂ ਜਗ੍ਹਾ ਤੇ ਅਸੀਂ ਫਲੈਗ ਮਾਰਚ ਕੀਤਾ ਔਰ ਸਰਪ੍ਰਾਈਜ਼ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਟਾਈਮਿੰਗਸ ਉੱਤੇ ਜਿਹੜੇ ਹੈਗੇ ਆ ਉੱਨੀ ਦੇ ਕਰੀਬ ਨਾਕੇ ਜਿਹੜੇ ਐਕਟੀਵੇਟ ਕੀਤੇ ਗਏ ਸੀ ਸਵੇਰ ਤੋਂ। ਹੁਣ ਰਾਤ ਨੂੰ ਅਸੀਂ ਸ਼ਾਮ ਤੋਂ ਲੈ ਕੇ ਫਿਰ ਫਿਰ ਅਸੀਂ ਐਕਟੀਵੇਟ ਕਰਾਂਗੇ ਉਹਨਾਂ ਨਾਕਿਆਂ ਨੂੰ। ਇਸ ਤੋਂ ਇਲਾਵਾ ਤਕਰੀਬਨ ਗਿਆਰਾਂ ਸੌ ਦੇ ਕਰੀਬ ਜਿਹੜੀ ਡਿਪਲੋਇਮੈਂਟ ਹੈਗੀ ਆ, ਸਾਡੀ ਪੰਜਾਬ ਪੁਲਿਸ ਦੀ ਡਿਪਲੋਇਮੈਂਟ ਜਿਹੜੀ ਆ ਉਹ ਚੋਣਾਂ ਦੇ ਮੱਦੇਨਜ਼ਰ ਪੋਲਿੰਗ ਸਟੇਸ਼ਨਾਂ ਤੇ ਹੋਰ ਸੰਵੇਦਨਸ਼ੀਲ ਜਗ੍ਹਾ ਦੇ ਉੱਤੇ ਲਗਾਈ ਗਈ ਆ। ਇਸ ਸੰਬੰਧੀ ਅੱਜ ਇੱਥੇ ਜਿਹੜਾ ਗਵਰਨਮੈਂਟ ਸਟੇਡੀਅਮ ਆ, ਇੱਥੇ ਅੱਜ ਜਿਹੜੀ ਪੁਲਿਸ ਫੋਰਸ ਦੀ ਇਕੱਤਰਤਾ ਕੀਤੀ ਗਈ ਸੀ ਤਾਂ ਕਿ ਪੁਲਿਸ ਫੋਰਸ ਨੂੰ ਅ, ਸੰਵੇਦਨਸ਼ੀਲ ਕੀਤਾ ਜਾ ਸਕੇ ਉਹਨਾਂ ਦੀਆਂ ਡਿਊਟੀਆਂ ਪ੍ਰਤੀ। ਉਹਨਾਂ ਨੂੰ ਹਾਲਾਂਕਿ ਉਹ ਕਾਫੀ ਜਾਣਕਾਰੀ ਰੱਖਦੇ ਆ, ਪਰ ਫਿਰ ਵੀ ਜ਼ਿਲ੍ਹਾ ਬਤੌਰ ਜ਼ਿਲ੍ਹਾ ਪੁਲਿਸ ਮੁਖੀ ਮੇਰਾ ਫਰਜ਼ ਹੈ ਕਿ ਉਹਨਾਂ ਨੂੰ ਇਸ ਪ੍ਰਤੀ ਇਸ ਇਸ ਪ੍ਰਤੀ ਮੈਂ ਉਹਨਾਂ ਨੂੰ ਹੋਰ ਸੈਂਸਿਟਾਈਜ਼ ਕਰਾਂ, ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਦਈਏ ਦਈਏ ਤਾਂ ਕਿ ਜਿਹੜੀ ਆ ਉਹ ਡਿਊਟੀ ਜਿਹੜੀ ਹੈਗੀ ਆ ਨਿਰਵਿਘਨ ਔਰ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਪੋਲਿੰਗ ਜਿਹੜੀਆਂ ਕਰਵਾ ਸਕਣ।
ਸਰ, ਅ, ਜਿਸ ਤਰ੍ਹਾਂ ਕਿ ਦੇਖਿਆ ਜਾ ਰਿਹਾ ਹੈਗਾ, ਅੰਮ੍ਰਿਤਸਰ ਦੇ ਵਿੱਚ ਜਿਹੜੇ ਆ ਸਕੂਲ ਜਿਹੜੇ ਅ, ਤਕਰੀਬਨ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਹੈਗੇ ਨੇ, ਔਰ ਜੇ ਲਿਹਾਜ਼ਾ ਗੱਲ ਕੀਤੀ ਜਾਵੇ ਪਠਾਨਕੋਟ ਦੇ ਵਿੱਚ, ਜਿਸ ਤਰ੍ਹਾਂ ਕਿ ਸਰਹੱਦੀ ਇਲਾਕਾ ਹੈਗਾ, ਕਿਆ ਇੱਥੇ ਵੀ ਇਹ ਨੋਟੀਫਿਕੇਸ਼ਨ ਜਾਰੀ ਕੀਤੇ ਜਾਣਗੇ ਜੀ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਘਬਰਾਹਟ ਵਾਲੀ ਗੱਲ ਨਹੀਂ। ਉਸ ਜਿਹੜਾ ਅਹ ਮੈਂ ਕਿਉਂਕਿ ਮੈਂ ਨਿਊਜ਼ ਹੀ ਦੇਖੀ ਆ, ਕੋਈ ਮੈਨੂੰ ਉਹਦੀ ਅਥੈਂਟਿਸਿਟੀ ਨਹੀਂ ਪਤਾ, ਪਰ ਜਿੰਨੀ ਮੈਂ ਨਿਊਜ਼ ਦੇਖੀ ਆ ਜਾਂ ਆਪਣੇ ਪੁਲਿਸ ਮੀਡੀਆ ਸਾਡਾ ਹੈਗਾ ਉਹਦੇ ਤੇ ਮੈਂ ਹੈਂਡਲ ਦੇ ਉੱਤੇ ਜਿੰਨਾ ਦੇਖ ਸਕਿਆ, ਉਹ ਸਿਰਫ ਇੱਕ ਅਹ, ਸ਼ਾਇਦ ਈਮੇਲ ਦੇ ਜ਼ਰੀਏ ਕਿਸੇ ਨੇ ਕੁਝ ਉਹਦੇ ਬਾਰੇ ਕਿਹਾ, ਉਹਦੀ ਕੋਈ ਅਥੈਂਟਿਸਿਟੀ ਨਹੀਂ। ਪੁਲਿਸ ਵੈਰੀਫਾਈ ਕਰ ਰਹੀ ਆ, ਘਬਰਾਉਣ ਦੀ ਕੋਈ ਲੋੜ ਨਹੀਂ ਹੈ ਇਸ ਤਰ੍ਹਾਂ ਦੀ। ਜੇ ਹੋਏਗੀ ਤੇ ਪੁਲਿਸ, ਪੰਜਾਬ ਪੁਲਿਸ ਕਾਫੀ ਸਕਸ਼ਮ ਆ, ਅਸੀਂ ਉਹਨੂੰ ਜਿਹੜਾ ਹੈਗਾ ਉਹ ਆਪਣੇ ਤਰੀਕੇ ਦੇ ਨਾਲ ਅਸੀਂ ਨਜਿੱਠਾਂਗੇ।
ਸਰ, ਕਿੰਨੇ ਸੰਵੇਦਨਸ਼ੀਲ ਜਿਹੜੇ ਆ ਬੂਥ ਜਿਹੜੇ ਸਰ ਇਸ ਜ਼ਿਲ੍ਹੇ ਦੇ ਵਿੱਚ?
ਸਾਡੇ ਜ਼ਿਲ੍ਹੇ ਦੇ ਬਹੁਤ ਜ਼ਿਆਦਾ ਸੰਵੇਦਨਸ਼ੀਲ ਨਹੀਂ ਹੈਗੇ। ਜੇਕਰ ਪ੍ਰਤੀਸ਼ਤਤਾ ਕੱਢੀ ਜਾਵੇ ਤੇ ਹਾਰਡਲੀ ਪੰਦਰਾਂ ਪਰਸੈਂਟ ਦੇ ਕਰੀਬ ਪ੍ਰਤੀਸ਼ਤ ਜਿਹੜੀ ਹੈਗੀ ਆ ਉਹ ਸੰਵੇਦਨਸ਼ੀਲ ਅਸੀਂ ਡਿਕਲੇਅਰ ਕੀਤੇ ਆ। ਉਹ ਵੀ ਨੰਬਰ ਆਫ ਵੋਟਸ ਜਾਂ ਕਿਸੇ ਪੁਰਾਣੇ ਜਿਹੜੇ ਹੈਗੇ ਆ ਅ, ਉਹਨਾਂ ਦੀ ਪੁਰਾਣੀ ਜਿਹੜੀ ਹਿਸਟਰੀ ਸੀ ਉਹਦੇ ਕਰਕੇ ਆ। ਅਦਰਵਾਈਜ਼ ਬਹੁਤ ਜ਼ਿਆਦਾ ਸੰਵੇਦਨਸ਼ੀਲ ਪਠਾਨਕੋਟ ਜ਼ਿਲ੍ਹਾ ਨਹੀਂ ਹੈਗਾ।
ਸਰ, ਕਿੱਦਾਂ ਦੇ
ਨਾਕਿਆਂ ਦੇ ਦੌਰਾਨ ਕੋਈ ਅਨਸੁਖਾਵੀਂ ਘਟਨਾ ਜਾਂ ਕੋਈ ਇੱਦਾਂ ਦੀ ਅਹ, ਸ਼ੱਕੀ ਬੰਦਾ ਜਾਂ ਕੋਈ ਅਹ, ਸਮਾਨ ਮਿਲਿਆ?
ਅੱਜ ਅ, ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਹੈ।
ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਹੈ, ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਕੇ ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।